ਇਹ ਰਸਤਾ ਇੰਨੇ ਬੁਰੇ ਹਾਲਾਤ ਸੀ। ਕਿਸੇ ਸਮੇਂ ਨਿਤਿਨ ਗਡਕਰੀ ਜੀ ਨੇ ਅਕਾਲੀ ਬੀਜੇਪੀ ਸਰਕਾਰ 'ਚ ਇਹਦਾ ਨੀਂਹ ਪੱਥਰ ਰੱਖਿਆ ਸੀ, ਪਰ ਉਹ ਵਿੱਚੇ ਰਹਿ ਗਿਆ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਬਹੁਤ ਸਾਰੀਆਂ ਗਈਆਂ, ਕਿਸੇ ਨੇ ਇਹ ਸੜਕ ਵੱਲ ਧਿਆਨ ਨਹੀਂ ਦਿੱਤਾ। ਔਰ ਬਹੁਤ ਸਾਰੇ ਹਾਦਸੇ ਵੀ ਹੋਏ, ਕਈ ਲੋਕਾਂ ਦੀ ਜਾਨ ਵੀ ਚਲੀ ਗਈ ਵਿਚਾਰਿਆਂ ਦੀ। ਔਰ ਇਹ ਮੈਂ ਮਾਣ ਨਾਲ ਮਹਿਸੂਸ ਕਰ ਰਿਹਾ ਕਿ ਮੈਂ ਬਹੁਤ ਸਾਰੇ ਹੋਰ ਕੰਮਾਂ ਲਈ ਬੋਲਦਾ ਹੋਊਂਗਾ, ਅੱਜ ਪ੍ਰਾਊਡ ਹੈ ਮੈਨੂੰ ਕਿ ਮੈਂ ਦਸਵੇਂ ਪਾਤਸ਼ਾਹ ਦੇ ਘਰ ਨੂੰ ਜਾਣ ਵਾਲੀ ਸੜਕ ਲਈ ਬੋਲ ਰਿਹਾ ਵਾਂ। ਔਰ ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਸੜਕ ਨੂੰ ਬਣਾਉਣ ਦਾ ਕੰਮ ਕਰ ਰਹੇ। ਔਰ ਇੱਥੋਂ ਹੀ ਅੰਮ੍ਰਿਤ ਦੀ ਦਾਤ ਮਿਲੀ ਸੀ, ਸਿੰਘ ਨਾਮ ਕੌਰ ਨਾਮ ਇੱਥੋਂ ਹੀ ਮਿਲਦਾ ਵਾ, ਇੱਥੋਂ ਹੀ ਇਹ ਦਸਤਾਰ ਮਿਲੀ ਆ। ਔਰ ਮੇਰੇ ਪਿਓ ਦੇ ਘਰ ਨੂੰ ਜਾਣ ਵਾਲਾ ਰਸਤਾ, ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਪਿਓ ਦੇ ਘਰ ਨੂੰ ਜਾਣ ਵਾਲੇ ਰਸਤੇ ਲਈ ਬੋਲ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਿਮਰਦੀਪ ਸਿੰਘ। ਇਸ ਵਕਤ ਬੰਗੇ ਤੋਂ ਜਾਣ ਵਾਲੀ ਸੜਕ ਸ਼੍ਰੀ ਅਨੰਦਪੁਰ ਸਾਹਿਬ ਨੂੰ, ਉਸ ਸੜਕ ਤੇ ਮੌਜੂਦ ਆ ਜੋ ਖਾਲਸੇ ਦੀ ਇੱਕ ਜਨਮ ਭੂਮੀ ਤੇ ਜਾਂਦੀ ਆ, ਪਰ ਉਸ ਦੇ ਹਾਲਾਤ ਕਾਫੀ ਖਸਤਾ ਨੇ। ਉਸ ਨੂੰ ਲੈ ਕੇ ਜ਼ਰੂਰ ਸਮਾਜ ਸੇਵਕ ਸਰਬਜੀਤ ਸਿੰਘ ਵੱਲੋਂ ਆਵਾਜ਼ਾਂ ਚੁੱਕੀਆਂ ਗਈਆਂ ਨੇ, ਐਮਪੀ ਤੱਕ ਪਹੁੰਚ ਕੀਤੀ ਗਈ ਹੈ, ਕਈ ਵਿਧਾਇਕਾਂ ਤੱਕ ਪਹੁੰਚ ਕੀਤੀ ਗਈ ਹੈ ਅਤੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਗਈ ਸੀ, ਪਰ ਅਫਸੋਸ ਦੀ ਗੱਲ ਇਹ ਆ ਕੋਈ ਰਿਸਪੌਂਸ, ਕੋਈ ਸਹਿਯੋਗ ਉਹਨਾਂ ਵੱਲੋਂ ਨਹੀਂ ਮਿਲਿਆ। ਪਰ ਹੁਣ ਇਹ 1400 ਕਰੀਬ ਕਰੋੜ ਦੀ ਲਾਗਤ ਨਾਲ ਸੜਕ ਤਿਆਰ ਹੋਣੀ ਆ, ਜਿੱਥੇ ਬਾਬਾ ਸਤਨਾਮ ਸਿੰਘ ਹੋਣੀ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਪੁਰਸ਼ ਜੋ ਇੱਕ ਵੱਡੇ ਸਹਿਯੋਗ ਨਾਲ ਇਹ ਸੜਕ ਤਿਆਰ ਕਰ ਰਹੇ ਨੇ। ਖਾਲਸੇ ਪੰਥ ਦੀ ਇਹ ਪਹਿਲੀ ਸੜਕ ਹੋਏਗੀ ਜਿਸ ਦੇ ਉੱਪਰ ਨਾ ਕੋਈ ਪਰਚੀ, ਨਾ ਕੋਈ ਟੋਲ ਲੱਗੇਗਾ। ਮਾਣ ਵਾਲੀ ਗੱਲ ਜ਼ਰੂਰ ਆ, ਫਕਰ ਮਹਿਸੂਸ ਕਰਨ ਵਾਲੀ ਗੱਲ ਜ਼ਰੂਰ ਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਸੋਨੂ ਜੰਡਿਆਲਾ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਲੰਬੇ ਸਮੇਂ ਤੋਂ ਆਵਾਜ਼ ਚੁੱਕਦੇ ਰਹੇ ਹੋ, ਸਰਕਾਰਾਂ ਨੇ ਅੱਜ ਭਾਵੇਂ ਨਹੀਂ ਸੁਣੀ, ਮਹਾਪੁਰਸ਼ ਵੱਡੀ ਦੇਣ ਦੇ ਰਿਹਾ ਹੈ।
ਮਹਾਰਾਜ ਨੇ ਸੁਣ ਲਈ, ਸਭ ਤੋਂ ਵੱਡੀ ਸਰਕਾਰ ਤੇ ਉਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੜਕ ਜਿਹੜੀ ਆ ਦੋ ਤਖਤਾਂ ਨੂੰ ਜੋੜਦੀ, ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਜਦੋਂ ਆਪਾਂ ਅੰਮ੍ਰਿਤਸਰ ਤੋਂ ਸਿੱਧਾ ਆਉਂਦੇ ਆ, ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਇਹੀ ਰਸਤਾ ਵਾ। ਔਰ ਬੰਗੇ ਤੋਂ ਗੜ੍ਹ ਸ਼ੰਕਰ ਨੂੰ ਜਦੋਂ ਆਪਾਂ ਆਉਂਦੇ ਇੱਧਰੋਂ ਅਨੰਦਪੁਰ ਸਾਹਿਬ ਨੂੰ, ਇਹ ਰਸਤਾ ਇੰਨੇ ਬੁਰੇ ਹਾਲਾਤ ਸੀ। ਕਿਸੇ ਸਮੇਂ ਨਿਤਿਨ ਗਡਕਰੀ ਜੀ ਨੇ ਅਕਾਲੀ ਬੀਜੇਪੀ ਸਰਕਾਰ 'ਚ ਇਹਦਾ ਨੀਂਹ ਪੱਥਰ ਰੱਖਿਆ ਸੀ, ਪਰ ਉਹ ਵਿੱਚੇ ਰਹਿ ਗਿਆ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਬਹੁਤ ਸਾਰੀਆਂ ਗਈਆਂ, ਕਿਸੇ ਨੇ ਇਹ ਸੜਕ ਵੱਲ ਧਿਆਨ ਨਹੀਂ ਦਿੱਤਾ। ਔਰ ਬਹੁਤ ਸਾਰੇ ਹਾਦਸੇ ਵੀ ਹੋਏ, ਕਈ ਲੋਕਾਂ ਦੀ ਜਾਨ ਵੀ ਚਲੀ ਗਈ ਵਿਚਾਰਿਆਂ ਦੀ। ਔਰ ਲੱਖਾਂ ਸ਼ਰਧਾਲੂ ਰੋਜ਼ਾਨਾ ਦਰਸ਼ਨ ਕਰਨ ਆਉਂਦੇ ਆ। ਜਦੋਂ ਅਨੰਦਪੁਰ ਸਾਹਿਬ ਆਉਂਦੇ ਆ, ਨਾਲ ਹੀ ਫਿਰ ਫੁੱਲ ਪਾਉਣ ਉੱਥੇ ਕੀਰਤਪੁਰ ਸਾਹਿਬ ਵੀ ਕਈ ਆਉਂਦੇ ਆ, ਨਾਲ ਬਾਬਾ ਬੁੱਢਨ ਸ਼ਾਹ, ਬਾਬਾ ਗੁਰਦਿੱਤਾ ਜੀ, ਬਾਬਾ ਵਡਭਾਗ ਸਿੰਘ ਜੀ, ਮਾਂ ਨੈਣਾ ਦੇਵੀ, ਚਿੰਤਪੁਰਨੀ, ਮਨੀਕਰਨ ਸਾਹਿਬ, ਚੰਡੀਗੜ੍ਹ, ਹਿਮਾਚਲ ਨੂੰ ਵੀ ਇਹ ਜਿਹੜੀ ਸੜਕ ਆ ਜੋੜਦੀ ਆ।
ਸੋ ਉਸ ਨੂੰ ਲੈ ਕੇ ਹੁਣ ਜੇਕਰ ਮੈਂ ਗੱਲ ਕਰਾਂ, ਤੁਸੀਂ ਲੰਬੇ ਸਮੇਂ ਤੋਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਪਾਉਂਦੇ ਰਹੇ ਹੋ ਕਿ ਇਹ ਸੜਕ ਕਦੋਂ ਬਣੇਗੀ, ਕਦੋਂ ਇਸ ਦੀ ਸੁਣੇਗਾ, ਪਰ ਅੱਜ ਚਲੋ ਦਸਮ ਪਾਤਸ਼ਾਹ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਜ਼ਰੂਰ ਹੁਕਮ ਹੋਇਆ, ਮਹਾਂਪੁਰਸ਼ ਇਸ ਸੜਕ ਨੂੰ ਬਣਾ ਰਹੇ ਨੇ। ਕਰਨ ਵਾਲੇ ਕੰਮ ਕਰ ਲੈਂਦੇ ਨੇ, ਆਵਾਜ਼ ਨਹੀਂ ਪਹੁੰਚਾਉਣੀ ਪੈਂਦੀ, ਪਰ ਜਦੋਂ ਮਹਾਰਾਜ ਸੁਣ ਲੈਂਦੇ ਨੇ ਉਦੋਂ ਕੰਮ ਫਿਰ ਆਪੇ ਪੂਰਨ ਹੋ ਜਾਂਦੇ।
ਦੇਖੋ, ਤੁਸੀਂ ਜਦੋਂ ਸੜਕ ਤੇ ਆਏ ਤੇ ਤੁਸੀਂ ਆਪਣੀ ਕਿਰਤ ਕਮਾਈ ਚੋਂ ਸੇਵਾ ਪਾਈ ਨਾ, ਤੁਹਾਨੂੰ ਦਰਦ ਹੋਇਆ ਤੁਹਾਡੇ ਚੈਨਲ ਤੇ ਕਿੱਡੀ ਦੂਰੋਂ ਆਣ ਕੇ ਤੁਸੀਂ ਕਵਰੇਜ ਕਰਨ ਡੇ ਜੇ। ਇਹੀ ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਹੁੰਦੀਆਂ, ਸਤਿਗੁਰ ਕੌਤਕ ਵਰਤਾਉਂਦੇ ਨੇ, ਆਪਣੇ ਪਿਆਰਿਆਂ ਤੋਂ ਸੇਵਾ ਲੈ ਲੈਂਦੇ ਨੇ। ਇਹ ਸੇਵਾ ਤੁਹਾਡੇ ਹਿੱਸੇ ਆਈ ਆ, ਤੁਹਾਡੇ ਲੱਖਾਂ ਸ਼ਰਧਾਲੂਆਂ ਨੇ, ਗੁਰੂ ਸਾਹਿਬ ਦੇ ਸੰਗਤਾਂ ਨੇ ਜਿਹੜਾ ਵਾ ਚੈਨਲ ਤੇ ਜਿਹੜੇ ਜੁੜੇ ਆ ਉਹਨਾਂ ਨੇ ਦੇਖਣੀ ਆ ਔਰ ਆਪਣੀ ਕਿਰਤ ਕਮਾਈ 'ਚ ਇੱਥੇ ਆਣ ਕੇ ਜਿਹੜੀ ਆ ਦੇਸ਼ਾਂ ਵਿਦੇਸ਼ਾਂ 'ਚੋਂ ਬੈਠੇ ਜਿਹੜੇ ਉਹਨਾਂ ਨੇ ਆਣ ਕੇ ਇੱਥੇ ਸੇਵਾ ਵੀ ਕਰਨੀ ਔਰ ਪਾਉਣੀ ਵੀ ਆ। ਔਰ ਇਹ ਮੈਂ ਮਾਣ ਨਾਲ ਮਹਿਸੂਸ ਕਰ ਰਿਹਾ ਕਿ ਮੈਂ ਬਹੁਤ ਸਾਰੇ ਹੋਰ ਕੰਮਾਂ ਲਈ ਬੋਲਦਾ ਹੋਊਂਗਾ, ਅੱਜ ਪ੍ਰਾਊਡ ਹੈ ਮੈਨੂੰ ਕਿ ਮੈਂ ਦਸਵੇਂ ਪਾਤਸ਼ਾਹ ਦੇ ਘਰ ਨੂੰ ਜਾਣ ਵਾਲੀ ਸੜਕ ਲਈ ਬੋਲ ਰਿਹਾ ਵਾਂ। ਔਰ ਤੁਸੀਂ ਜਿਹੜਾ ਇੱਥੇ ਕਵਰੇਜ ਕਰ ਰਹੇ ਜੇ ਨਾ, ਇਹ ਜਦੋਂ ਚੈਨਲ ਤੇ ਲੋਕਾਂ ਨੇ ਦੇਖਣਾ ਵਾ ਔਰ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਦੁਆਵਾਂ ਦੇਣੀਆਂ, ਅਸੀਸਾਂ ਦੇਣੀਆਂ, ਕਿਉਂਕਿ ਕਈਆਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ। ਔਰ ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਸੜਕ ਨੂੰ ਬਣਾਉਣ ਦਾ ਕੰਮ ਕਰ ਰਹੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ। ਔਰ ਪੂਰੇ ਵਰਲਡ ਦੇ ਵਿੱਚ ਇੱਕ ਐਸੀ ਸੜਕ ਹੋਊਗੀ ਜਿਹੜੀ ਇਹ ਸੜਕ ਹੈ ਖਾਲਸੇ ਦੀ ਸੜਕ ਆ, ਖਾਲਸਾ ਪੰਥ ਬਣਾ ਰਿਹਾ ਇਸ ਨੂੰ ਔਰ ਤੁਹਾਡੇ ਇੱਕ ਇੱਕ ਰੁਪਈਏ ਦੀ ਕਿਰਤ ਕਮਾਈ ਵਿੱਚੋਂ ਇਹ ਸੜਕ ਬਣ ਜਾ ਰਹੀ ਆ। ਔਰ ਤੁਸੀਂ ਪਿੱਛੇ ਦੇਖੋ ਵੀ ਸੰਗਤਾਂ ਆਪ ਰੁਕ ਰਹੀਆਂ ਨੇ ਤੇ ਆਪਣੀ ਕਿਰਤ ਕਮਾਈ ਚੋਂ ਇੱਕ ਇੱਕ ਰੁਪਈਆ ਜਿਹੜਾ ਵਾ ਉਹ ਪਾ ਰਹੀਆਂ ਨੇ।
ਪਰ ਸੋਨੂ ਜੀ, ਨਿੰਦਣਯੋਗ ਗੱਲ ਇਹ ਹੈਗੀ ਹੈ ਕਿ ਮੈਂ ਇਹ ਨਹੀਂ ਕਹਾਂਗਾ ਸਮਾਜ ਸੇਵਕ ਤੁਸੀਂ ਇਕੱਲੇ ਹੋ ਪੰਜਾਬ ਦੇ ਵਿੱਚ ਜਾਂ ਤੁਸੀਂ ਇਕੱਲੇ ਹੀ ਕੋਈ ਲੀਡਰ ਹੈਗੇ ਹੋ, ਹੋਰ ਵੀ ਲੀਡਰ ਨੇ ਜੋ ਇਸ ਸੜਕ ਤੋਂ ਲੰਘਦੇ ਹੋਣਗੇ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਰਸ਼ਨ ਦੀਦਾਰੇ ਕਰਦੇ ਜਾਣੇ ਹੋਣਗੇ, ਪਰ ਇਹ ਸੜਕ ਤੇ ਜਦੋਂ ਹਾਲਾਤ ਦੇਖਦੇ ਨੇ ਮਨ ਦੇ ਵਿੱਚ ਉਹਨਾਂ ਦੇ ਵਿਚਾਰ ਨਹੀਂ ਹੁੰਦਾ ਕਿ ਅੱਜ ਸਾਡੇ ਘਰ ਦੇ ਬਾਹਰ ਚੰਗਾ ਫਰਸ਼ ਲੱਗਾ, ਪਰ ਅੱਜ ਗੁਰੂ ਘਰ ਦੇ ਜਾਣ ਵਾਲੀ ਸੜਕ ਇੱਦਾਂ ਦੀ ਹੈਗੀ?
ਉਹ ਭਾਜੀ ਆਉਂਦੇ ਨਹੀਂ ਇੱਧਰੋਂ ਦੀ, ਉਹਨਾਂ ਦੇ ਰੂਟ ਲੱਗੇ ਹੁੰਦੇ ਉਹਨਾਂ ਨੂੰ। ਜਦੋਂ ਬੰਦਾ ਕੁਰਸੀ ਤੇ ਬਹਿ ਜਾਂਦਾ ਨਾ, ਉਹ ਰੱਬ ਨੂੰ ਭੁੱਲ ਜਾਂਦਾ। ਉਸ ਵੇਲੇ ਉਹਨੂੰ ਯਾਰ ਦੋਸਤ ਸਭ ਤੋਂ ਪਹਿਲਾਂ ਵੇਖ ਲਓ, ਲੀਡਰ ਆਪਣੇ ਨਾਲ ਜਿਹੜੇ ਹੁੰਦੇ ਚਹੇਤੇ ਉਹਨਾਂ ਨੂੰ ਰਗੜਦਾ। ਮੇਰਾ ਵੀ 22 ਸਾਲ ਦਾ ਤਜਰਬਾ ਵੀ ਜਿਹੜੇ ਤੁਹਾਨੂੰ ਇਲੈਕਸ਼ਨਾਂ ਦੇ ਵਿੱਚ ਦਿਖਣਗੇ ਉਹ ਬਾਅਦ ਚੋਂ ਨਹੀਂ ਦਿਖਣਗੇ, ਕਿਉਂਕਿ ਬਾਅਦ ਚੋਂ ਪੈਰਾਸ਼ੂਟ ਰਾਹੀਂ ਬੰਦੇ ਆਉਂਦੇ, ਉਹੀ ਦੂਜੀਆਂ ਪਾਰਟੀਆਂ ਚ ਹੁੰਦੇ, ਉਹੀ ਆ ਜਾਂਦੇ ਆ। ਉਹ ਸਿਰਫ ਪੱਗਾਂ ਦੇ ਰੰਗ ਹੀ ਬਦਲਦੇ ਆ। ਔਰ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਮੈਂ ਕੋਈ ਸਮਾਜ ਸੇਵੀ ਨਹੀਂ, ਇੱਥੇ ਕੋਈ ਮੈਂ ਪੋਲੀਟੀਸ਼ਨ ਨਹੀਂ, ਇੱਥੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਬੱਚਾ ਵਾਂ, ਉਹਦਾ ਪੁੱਤ ਆ। ਔਰ ਇੱਥੋਂ ਹੀ ਅੰਮ੍ਰਿਤ ਦੀ ਦਾਤ ਮਿਲੀ ਸੀ, ਸਿੰਘ ਨਾਮ ਕੌਰ ਨਾਮ ਇੱਥੋਂ ਹੀ ਮਿਲਦਾ ਵਾ, ਇੱਥੋਂ ਹੀ ਇਹ ਦਸਤਾਰ ਮਿਲੀ ਆ। ਔਰ ਮੇਰੇ ਪਿਓ ਦੇ ਘਰ ਨੂੰ ਜਾਣ ਵਾਲਾ ਰਸਤਾ, ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਪਿਓ ਦੇ ਘਰ ਨੂੰ ਜਾਣ ਵਾਲੇ ਰਸਤੇ ਲਈ ਬੋਲ ਰਿਹਾ।
ਪਰ ਤੁਸੀਂ ਇੱਕ ਵੱਡੀ ਗੱਲ ਕੀਤੀ ਹੈ ਇੱਥੇ ਕਿ ਬੰਦੇ ਉਹੀ ਰਹਿੰਦੇ ਆ, ਪੱਗਾਂ ਦੇ ਰੰਗ ਬਦਲਦੇ, ਪਰ ਅੱਜ ਜ਼ਰੂਰ ਇਹਨਾਂ ਨੇ ਬਹੁਤ ਮਾੜੀ ਗੱਲ ਆ ਜੋ ਦਸਤਾਰ ਅੱਜ ਸਾਨੂੰ ਦਸਮ ਪਾਤਸ਼ਾਹ ਨੇ ਦਿੱਤੀ ਆ, ਅੱਜ ਉਹਨੂੰ ਆਪਾਂ ਇੱਕ ਪੋਲੀਟਿਕਸ ਦੇ ਰੂਪ ਵਿੱਚ ਵਰਤ ਰਹੇ ਹਾਂ।
ਬਿਲਕੁਲ
ਜੇਕਰ ਆਪਾਂ ਪੀਲੀ ਦਸਤਾਰ ਸਜਾਈਏ ਤੇ ਉਹ ਆਮ ਆਦਮੀ ਪਾਰਟੀ ਦਾ, ਜੇਕਰ ਨੀਲੀ ਸਜਾਈਏ ਤੇ ਉਹ ਅਕਾਲੀ ਦਲ ਦਾ ਆ।
ਬਿਲਕੁਲ।
ਸੋ ਇਸ ਨੂੰ ਕਿੱਦਾਂ ਦੇਖਦੇ ਹੋ, ਦਸਤਾਰ ਦੇ ਨਾਲ ਇੱਕ ਪੋਲੀਟੀਕਲ ਦੀ ਪਹਿਚਾਣ ਬਣ ਰਹੀ ਹੈ?
ਇਹਨਾਂ ਦਾ ਕੋਈ ਲੈਣ ਦੇਣ ਥੋੜੀ ਇਹਦੇ ਨਾਲ ਦਸਤਾਰ ਨਾਲ। ਮੈਂ ਦੱਸ ਦਿੰਦਾ ਤੁਹਾਨੂੰ ਚੰਗੀ ਤਰ੍ਹਾਂ, ਤੁਸੀਂ ਕਈਆਂ ਦੇ ਨਾਂ ਹੀ ਨਹੀਂ ਲਏ ਵਿੱਚ। ਅਕਾਲੀ ਦਲ ਵਾਲੇ ਬੰਨ੍ਹਦੇ ਆ ਨੀਲੀ, ਕਾਂਗਰਸ ਵਾਲੇ ਬੰਨ੍ਹਦੇ ਆ ਚਿੱਟੀ, ਠੀਕ ਹੈ ਜੀ, ਤੇ ਬੀਜੇਪੀ ਵਾਲੇ ਸੰਤਰੀ ਬੰਨ੍ਹ ਲੈਂਦੇ ਆ, ਤੇ ਜਿਹੜੇ ਹੋਰ ਆ ਆਪਣਾ ਆਮ ਆਦਮੀ ਪਾਰਟੀ ਜਿਹੜੀ ਬਦਲਾਵ ਉਹ ਪੀਲੀ ਬੰਨ੍ਹ ਲਈ।
ਪੀਲੀ ਬੰਨ
ਮੈਨੂੰ ਦੱਸੋ ਵੀ ਇਹਨਾਂ ਨੇ ਕੀਤਾ ਕੀ ਇਹਦੇ ਵਿੱਚ?
ਕੀ ਇਹਨਾਂ ਦੀ ਦੇਣ ਆ? 117 ਵਿਧਾਇਕ, 13 ਐਮਪੀ, ਸਿਰਫ ਦੋ ਤਿੰਨ ਬੰਦਿਆਂ ਨੂੰ ਛੱਡ ਕੇ ਇਹਨਾਂ ਦੀ ਕੋਈ ਕਾਰਗੁਜ਼ਾਰੀ, ਕੋਈ ਦੇਣ ਨਹੀਂ। ਇੱਥੇ ਡਰਾਮੇਬਾਜ਼ ਹੈਗੇ ਸਾਰੇ, ਆਪਣੇ ਧੀਆਂ ਪੁੱਤਾਂ ਨੂੰ ਸੈੱਟ ਕਰਨ ਡਏ ਆ। ਨਿਆਣੇ ਇਹਨਾਂ ਦੇ ਵਿਦੇਸ਼ਾਂ 'ਚ ਬੈਠੇ ਤੇ ਲੋਕਾਂ ਨੂੰ ਲੜਾਈ ਜਾਂਦੇ। ਕੋਈ ਇਹਨਾਂ ਨੂੰ
ਸੋਨੂ ਜੀ, ਪਰਿਵਾਰ ਤੇ ਫਿਰ ਤੁਹਾਡਾ ਵੀ ਹੈ, ਫਿਰ ਤੁਸੀਂ ਵੀ ਆਪਣੇ ਪਰਿਵਾਰ ਵੱਲੋਂ ਸੋਚ ਸਕਦੇ ਹੋ।
ਮੇਰੇ ਪਰਿਵਾਰ ਨੂੰ ਵੇਖ ਲਿਓ ਜਾ ਕੇ, ਮੈਂ ਤੇ ਆਪਣੇ ਪਰਿਵਾਰ ਦਾ ਜਿੱਦਾਂ ਹੈਗਾ ਜਿੰਨੇ 'ਚ ਹੈਗਾ, ਸਭ ਤੋਂ ਵੱਡਾ ਪਰਿਵਾਰ ਮੇਰਾ ਇਹ ਆ। ਜਿੱਥੇ ਮੈਂ ਆਇਆ ਸਭ ਤੋਂ ਵੱਡਾ ਮੇਰਾ ਪਰਿਵਾਰ ਇਹ ਆ, ਕਿਉਂਕਿ ਮੈਨੂੰ ਦਰਦ ਹੋਇਆ ਮੈਂ ਆ ਗਿਆ। ਮੇਰੇ ਵਰਗੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਦਰਦ ਹੋਇਆ, ਉਹ ਆਏ ਆ ਇੱਥੇ। ਉਹ ਆਪੋ ਆਪਣਾ ਕੋਈ ਸਾਹਮਣੇ ਆ ਗਿਆ, ਕੋਈ ਨਹੀਂ ਆ ਗਿਆ। ਪਰ ਗੱਲ ਇਹ ਆ ਵੀ ਇੱਦਾਂ ਹੀ ਇੱਕ ਵਿਧਾਇਕ ਨੇ ਸਰਦਾਰ ਪ੍ਰਗਟ ਸਿੰਘ ਜੀ, ਉਹਨਾਂ ਨੇ ਵੀ ਮੈਂ ਇਹ ਬੇਨਤੀ ਕੀਤੀ ਸੀ ਕਿ ਗੱਲ ਬਹੁਤ ਮਾੜੀ ਆ ਵੀ ਆਪਾਂ ਇਸ ਗੱਲ ਨੂੰ, ਉਹਨਾਂ ਬੜਾ ਮਤਲਬ ਭਰੇ ਪੀਤੇ ਮਨ ਨਾਲ ਕਿਹਾ ਵੀ ਇਸ ਗੱਲ ਨੂੰ ਵਿਧਾਨ ਸਭਾ 'ਚ ਮੈਂ ਲੈ ਕੇ ਜਾਊਂਗਾ। ਔਰ ਇਹ ਗੱਲ ਦੀ ਸਾਨੂੰ ਵੀ ਕਹਿੰਦੇ ਤਕਲੀਫ ਆ ਵੀ ਇਹ ਗੱਲ ਵਿਧਾਨ ਸਭਾ ਤੱਕ ਪਹੁੰਚੀ ਕਿਉਂ ਨਹੀਂ। ਇੱਦਾਂ ਹੀ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਤੋਂ ਐਮਪੀ ਨੇ, ਉਹ ਇੱਥੇ ਆਏ ਵੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਲਿਖਿਆ, ਚੀਫ ਸੈਕਟਰੀ ਨੂੰ ਉਹਨਾਂ ਨੇ ਲਿਖਿਆ, ਔਰ ਇੱਦਾਂ ਹੀ ਉਹਨਾਂ ਨੇ ਮਾਣਯੋਗ ਨਿਤਿਨ ਗਡਕਰੀ ਜੀ ਨੂੰ ਵੀ ਲਿਖਿਆ ਵੀ ਇਹ ਸੜਕ ਵੱਲ ਧਿਆਨ ਦਿੱਤਾ ਜਾਵੇ। ਫਿਰ ਉਹਨਾਂ ਨੇ ਬਾਬਾ ਜੀ ਨਾਲ ਮੁਲਾਕਾਤ ਵੀ ਕੀਤੀ ਔਰ ਹਰ ਜਗ੍ਹਾ ਤੇ ਔਜਲਾ ਸਾਹਿਬ ਨੇ ਕਿਹਾ ਵੀ ਜਿੱਥੇ ਲੋੜ ਹੈ ਮੈਂ ਪਾਰਲੀਮੈਂਟ 'ਚ ਵੀ ਬੋਲ ਦੂੰਗਾ। ਪਰ ਗੱਲ ਇਹ ਆ ਵੀ ਪਾਰਲੀਮੈਂਟ ਵਿਧਾਨ ਸਭਾ ਦੇ ਵਿੱਚ ਬੋਲਣ ਦੇ ਨਾਲ ਹੀ ਨਹੀਂ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਘਰ ਕਿਸ ਨੂੰ ਰਸਤਾ ਜਾ ਰਿਹਾ। ਪਰ ਇੱਧਰ ਜਦੋਂ ਧਿਆਨ ਹੀ ਨਹੀਂ ਦਿੱਤਾ 117 ਨੇ ਤੇ 13 ਐਮਪੀਆਂ ਨੇ, ਬੜਾ ਦੁੱਖ ਲੱਗਾ ਕਿ ਕਿਹੜੇ ਰਾਜ ਦੀਆਂ ਗੱਲਾਂ ਕਰਦੇ ਆ ਵੀ ਅਸੀਂ ਆਹ ਰਾਜ ਬਣਾ ਦਾਂਗੇ, ਉਹ ਬਣਾ ਦਾਂਗੇ। ਉਹ ਕਿੱਥੇ ਉਹ ਜਥੇਬੰਦੀਆਂ ਸੁੱਤੀਆਂ, ਮੈਨੂੰ ਨਹੀਂ ਸਮਝ ਆਈ। ਜਿਹੜੇ ਬਹਿ ਕੇ ਤੇ ਬੜੇ ਬੜੇ ਮਤਲਬ ਉੱਥੋਂ ਐਲਾਨ ਕਰ ਦਿੰਦੇ ਲੋਕਾਂ ਦੇ ਨੌਜਵਾਨਾਂ ਨੂੰ, ਕਹਿੰਦੇ ਅਸੀਂ ਵੱਖਵਾਦੀ ਹਾਂ, ਦੇਸ਼ ਪ੍ਰੇਮੀ ਹਾਂ, ਤੇ ਕਿੱਥੇ ਤੁਹਾਡਾ ਦੇਸ਼ ਪ੍ਰੇਮ ਚੱਲ ਜਾਂਦਾ ਜਦੋਂ ਇਹੋ ਜਿਹੇ ਘਰਾਂ ਨੂੰ, ਰੱਬ ਦੇ ਘਰਾਂ ਨੂੰ ਜਾਣ ਵਾਲੇ ਰਸਤੇ ਉਦੋਂ ਕਿਉਂ ਨਹੀਂ ਬੋਲਦੇ? ਜਦੋਂ ਕੋਈ ਪੁਰਾਤਨ ਵਿਰਾਸਤਾਂ ਵਾ ਉਹਨਾਂ 'ਤੇ ਕਬਜ਼ੇ ਕੀਤੇ ਕੰਪਨੀਆਂ ਨੇ, ਉਦੋਂ ਕਿਉਂ ਨਹੀਂ ਬੋਲਦੇ? ਉਹਨਾਂ ਦੇ ਨਾਵਾਂ 'ਤੇ ਬੜੀਆਂ ਅੱਜ ਕੱਲ੍ਹ ਇਹਨਾਂ ਨੇ ਕੰਪਨੀਆਂ ਚਲਾਈਆਂ ਵਾ, ਪਾਰਟੀਆਂ ਬਣਾਈਆਂ ਵਾ ਤੇ ਧੜਾ ਧੜ ਨੋਟ ਇਕੱਠੇ ਕਰਨ ਡਿਆ, ਪਰ ਕਿਸੇ ਨੇ ਵੀ ਕਦੀ ਆਪਣੇ ਘਰ ਦੀ ਗਲੀ ਨਾਲੀ ਤੋਂ ਇਲਾਵਾ ਕਿਸੇ ਧਾਰਮਿਕ ਸਥਾਨ ਵੱਲ ਧਿਆਨ ਨਹੀਂ ਦਿੱਤਾ। ਮੈਨੂੰ ਦੱਸੋ ਕਿਹੜਾ ਸਰਪੰਚ, ਕਿਹੜਾ ਕੌਂਸਲਰ, ਕਿਹੜਾ ਵਿਧਾਇਕ, ਕਿਹੜਾ ਛੋਟੇ ਤੋਂ ਛੋਟਾ ਵਰਕਰ ਆ, ਉਹਨਾਂ ਦੀਆਂ ਗਲੀਆਂ ਵੇਖਿਓ ਜਾ ਕੇ, ਰਸਤੇ ਕੱਚੇ ਪੱਕੇ ਬਣਾਤੇ, ਤੇ ਕੀ ਗੱਲ ਰੱਬ ਦੇ ਘਰ ਨੂੰ ਜਾਣ ਵਾਲਾ ਰਸਤਾ ਪਹਿਲ ਦੀ ਆਧਾਰ ਤੇ ਇਹ ਬਣਨਾ ਚਾਹੀਦਾ ਸੀ। ਪੰਜਾਬ ਦੇ ਕੀਤੇ ਸਾਰੇ ਕੰਮ ਟੋਟਲ ਫੇਲ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਨੂੰ ਜਾਣ ਵਾਲਾ ਰਸਤਾ ਹੀ ਨਹੀਂ ਜਿੱਥੇ ਬਣਿਆ। ਹੁਣ ਜਿਹੜਾ ਕਿਲ੍ਹਾ ਆਨੰਦਗੜ੍ਹ ਵਾਲੇ, ਬਿਲਕੁਲ, ਹੁਣ ਜਿਹੜੇ ਮਹਾਂਪੁਰਸ਼ਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਆ, ਮੈਂ ਦੱਸ ਦੇਣਾ ਕਿ ਇੱਥੇ ਜਾਨਵਰ ਬਹੁਤ ਨੇ।
ਬਿਲਕੁਲ, ਇੱਕ ਵਾਰ ਨਕਸ਼ੇ ਦਾ ਜ਼ਿਕਰ ਜ਼ਰੂਰ ਕਰੀਏ।
ਇਹ ਬਰਸਾਤੀ ਨਾਲਾ ਬਣਾਇਆ ਸਾਈਡ ਤੇ ਕਿ ਪਾਣੀ ਦੀ ਕਮੀ ਨਾ ਆਵੇ। ਸਰਵਿਸ ਲਾਈਨ ਆ 18 ਫੁੱਟ, 25 ਫੁੱਟ ਰੁੱਖ, 35 ਫੁੱਟ ਸੜਕ, 5 ਫੁੱਟ ਫੁੱਲ ਲੱਗਣਗੇ ਵਿੱਚ, ਫਿਰ 35 ਫੁੱਟ ਸੜਕ, 5 ਫੁੱਟ ਬੂਟੇ, 18 ਫੁੱਟ ਸਰਵਿਸ ਲਾਈਨ, ਫਿਰ ਬਰਸਾਤੀ ਨਾਲਾ। ਇਹ ਜਿਹੜੀ ਸੇਵਾ ਵਾ ਇਹ ਕਿਲ੍ਹਾ
ਇਹ ਜੇਕਰ ਮੈਂ ਸਟਰਕਚਰ ਦੀ ਗੱਲ ਕਰਾਂ, ਇਹ ਗੁਰਦੁਆਰਾ ਸਾਹਿਬ ਤਿਆਰ ਹੋਣਾ ਇਸ ਜਗ੍ਹਾ ਤੇ?
ਨਹੀਂ, ਇਹ ਤੇ ਮਹਾਂਪੁਰਸ਼ਾਂ ਨੇ ਜਿਹੜਾ ਵਾ ਤਖਤ ਸਾਹਿਬ ਦਾ ਲਾਇਆ ਨਾਲ। ਇਹ ਜਿਹੜਾ ਦੇਖੋ ਇਹ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ, ਉਹ ਕਿਲ੍ਹਾ ਆਨੰਦਗੜ੍ਹ ਦਾ ਵਾ।
ਠੀਕ ਹੈ, ਹਾਂਜੀ ਹਾਂਜੀ,
ਇਹ ਸਾਰੇ ਬਹੁਤ ਵੱਡਾ ਇਤਿਹਾਸ ਆ ਇਹ, ਕਿਉਂਕਿ ਜਿਹੜਾ ਅੰਮ੍ਰਿਤ ਦੀ ਦਾਤ ਆ ਉਹ ਇੱਥੋਂ ਹੀ ਮਿਲੀ ਸੀ।
ਬਿਲਕੁਲ।
ਖਾਲਸੇ ਦੀ ਜਨਮ ਭੂਮੀ ਕਿਉਂ ਕਿਹਾ ਜਾਂਦਾ, ਨੰਦਾਂ ਦੀ ਪੁਰੀ ਕਿਉਂ ਕਿਹਾ ਜਾਂਦਾ? ਅਸੀਂ ਇਸ ਨਗਰੀ ਦਾ ਦੇਣ ਨਹੀਂ ਦੇ ਸਕਦੇ, ਵਾਸੀ ਅਨੰਦਪੁਰ ਦੇ ਹਾਂ। ਤੁਸੀਂ ਮੈਨੂੰ ਕਿਹਾ ਸੀ ਨਾ ਤੁਹਾਡਾ ਪਰਿਵਾਰ ਤੇ ਉਹਦੇ ਬਾਰੇ ਨਹੀਂ ਸੋਚਦੇ, ਤੇ ਮੇਰਾ ਪਰਿਵਾਰ ਤੇ ਫਿਰ ਇਹੀ ਅਨੰਦਪੁਰ ਸਾਹਿਬ ਹੀ।
ਮੈਂ ਤੇ ਵਾਸੀ ਅਨੰਦਪੁਰ ਦਾ, ਤੁਸੀਂ ਵੀ ਵਾਸੀ ਅਨੰਦਪੁਰ ਦੇ ਜੇ। ਅਸੀਂ ਦਸਵੇਂ ਪਾਤਸ਼ਾਹ ਨੂੰ ਜਵਾਬਦੇਹੀ ਆ, ਬੰਦਿਆਂ ਨੂੰ ਜਵਾਬਦੇਹੀ ਨਹੀਂ ਕਿਸੇ ਨੂੰ। ਜੇਕਰ ਇਹ ਆਵਾਜ਼ ਨੂੰ ਮੈਂ ਵਿਧਾਨ ਸਭਾ ਪਾਰਲੀਮੈਂਟ ਤੱਕ ਨਾ ਲੈ ਕੇ ਗਿਆ ਤੇ ਮੈਂ ਆਪਣੀ ਰਾਜਨੀਤੀ ਤੋਂ ਰਿਜ਼ਾਈਨ ਕਰਕੇ ਤੇ ਵਾਹਿਗੁਰੂ ਵਾਹਿਗੁਰੂ ਕਰੂੰ, ਮੈਂ ਕੀ ਲੈਣਾ। ਜੇ ਮੇਰੇ ਨੁਮਾਇੰਦਿਆਂ ਨੇ ਜਿਹੜੇ ਮੇਰੇ ਯਾਰੀ ਦੋਸਤੀ 'ਚ ਵੀ ਇੱਥੋਂ ਤੱਕ ਨਾ ਪਹੁੰਚ ਸਕੇ ਤੇ ਮੈਂ ਰਾਜਨੀਤੀ ਤੋਂ ਖਹਿੜਾ ਹੀ ਛੱਡ ਦੇਣਾ, ਕਿਉਂਕਿ ਜੇ ਗੁਰੂ ਘਰ ਨਾਲ ਪਿਆਰ ਨਹੀਂ ਹੈਗਾ, ਚੰਦ ਬੰਦੇ ਤੇ ਹੋਣਗੇ ਜਿਹੜੇ ਉੱਥੋਂ ਤੱਕ ਲੈ ਕੇ ਜਾਣਗੇ ਆਵਾਜ਼। ਮੈਨੂੰ ਆਸ ਆ ਵੀ ਇਹ ਜ਼ਰੂਰ ਵਿਧਾਨ ਸਭਾ ਪਾਰਲੀਮੈਂਟ ਤੱਕ ਗੱਲ ਜਾਊ। ਸੜਕ ਇੱਕੋ ਇੱਕ ਹੋਊਗੀ ਜਿਹੜੀ ਟੋਲ ਪਲਾਜ਼ੇ ਤੋਂ ਬਿਨਾਂ ਖਾਲਸੇ ਦੀ, ਖਾਲਸਾ ਪੰਥ ਦੀ ਸੜਕ ਹੋਊਗੀ, ਉਹ ਇਹੋ ਹੋਊਗੀ।
ਬਿਲਕੁਲ, ਧੰਨਵਾਦ ਜੀ। ਸੋ ਬਿਲਕੁਲ ਜਿਵੇਂ ਜ਼ਿਕਰ ਕੀਤਾ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੋਣਾ ਨੇ ਕਿ ਇਹ ਸਿਰਫ ਤੇ ਸਿਰਫ ਇੱਕ ਇਕਲੌਤੀ ਸੜਕ ਹੋਣੀ ਹੈ ਜੋ ਖਾਲਸਾ ਪੰਥ ਆਪ ਤਿਆਰ ਕਰ ਰਿਹਾ। ਨਾ ਹੀ ਇੱਥੇ ਕੋਈ ਪਰਚੀ ਲੱਗੇਗੀ, ਨਾ ਹੀ ਇੱਥੇ ਤੁਹਾਨੂੰ ਕੋਈ ਟੋਲ ਟੈਕਸ ਦੇਣਾ ਪਏਗਾ। ਵੱਡੀ ਗੱਲ ਇਹ ਹੈਗੀ ਆ ਕਿ ਇਹ ਖਾਲਸਾ ਸੜਕ ਆਪ ਤਿਆਰ ਕਰ ਰਿਹਾ। ਸਰਕਾਰ ਦਾ ਕੋਈ ਵੀ ਨੁਮਾਇੰਦਾ ਅੱਗੇ ਨਹੀਂ ਆਇਆ, ਸਰਕਾਰ ਨਹੀਂ ਅੱਗੇ ਆਈ, ਪਰ ਅੱਜ ਬਾਬਾ ਸਤਨਾਮ ਸਿੰਘ ਹੋਣੀ ਆਪਣੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਇੱਕ ਵੱਡੀ ਸੜਕ ਤਿਆਰ ਕਰ ਰਹੇ ਨੇ, ਜਿੱਥੇ ਰੋਜ਼ ਕਈ ਆਵਾਜਾਈ ਦੇ ਵਿੱਚ ਸੰਗਤਾਂ ਨੂੰ ਮੁਸ਼ਕਲਾਂ ਆਉਂਦੀਆਂ ਹੋਣਗੀਆਂ, ਪਰ ਉਸ ਨੂੰ ਲੈ ਕੇ ਜ਼ਰੂਰ ਕੁਝ ਸਮਾਂ ਲੱਗੇਗਾ। ਕੁਝ ਸਮੇਂ ਦੇ ਵਿੱਚ ਜ਼ਰੂਰ ਇਹ ਸੜਕ ਹੈ ਉਹ ਤਿਆਰ ਹੋ ਜਾਵੇਗੀ ਅਤੇ ਲੋਕਾਂ ਨੂੰ ਆਸਾਨੀ ਜ਼ਰੂਰ ਹੋਏਗੀ, ਇੱਕ ਵੱਡੀ ਦੇਣ ਜ਼ਰੂਰ ਇੱਥੋਂ ਦੇ ਲੋਕਾਂ ਨੂੰ ਮਿਲੇਗੀ। ਸੋ ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ ਰੋਪੜ।